ਤੇ Punjab ਦੇ ਸਕੂਲਾਂ ਦੇ ਵਿੱਚ ਮੁਫਤ ਕਿਤਾਬਾਂ ਜਿਹੜੀਆਂ ਨੇ ਹਾਲੇ ਤੱਕ ਨਹੀਂ ਮਿਲੀਆਂ। ਸੈਸ਼ਨ ਅੱਧਾ ਲੰਘ ਗਿਆ, ਲੇਕਿਨ ਅਜੇ ਤੱਕ ਵਿਦਿਆਰਥੀਆਂ ਨੂੰ ਕਿਤਾਬਾਂ ਜਿਹੜੀਆਂ ਨੇ ਨਹੀਂ ਦਿੱਤੀਆਂ ਗਈਆਂ। ਤਾਂ ਹਾਈ ਕੋਰਟ ਨੇ ਇਸ ਬਾਬਤ ਨੋਟਿਸ ਜਾਰੀ ਕੀਤਾ। ਦਰਅਸਲ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚਿਆ ਸੀ। Punjab Haryana ਹਾਈ ਕੋਰਟ ਦੇ ਵੱਲੋਂ ਇਹ ਨੋਟਿਸ ਜਾਰੀ ਕੀਤਾ ਗਿਆ ਚੰਡੀਗੜ੍ਹ ਪ੍ਰਸ਼ਾਸਨ ਤੇ ਸਰਕਾਰ ਨੂੰ, ਤੇ ਉਹਨਾਂ ਤੋਂ ਜਵਾਬ ਵੀ ਜਿਹੜਾ ਮੰਗਿਆ ਗਿਆ। ਅੱਠਵੀਂ ਤੱਕ, ਅੱਠਵੀਂ ਗ੍ਰੇਡ ਤੱਕ ਦੇ ਵਿਦਿਆਰਥੀਆਂ ਨੂੰ ਮੁਫਤ ਕਿਤਾਬਾਂ ਜਿਹੜੀਆਂ ਨੇ ਨਹੀਂ ਮਿਲੀਆਂ। ਵਿਦਿਆਰਥੀਆਂ ਦਾ ਅੱਧਾ ਸੈਸ਼ਨ ਵੀ ਖਤਮ ਹੋ ਗਿਆ, ਲੇਕਿਨ ਅਜੇ ਤੱਕ ਉਹਨਾਂ ਨੂੰ ਕਿਤਾਬਾਂ ਨਹੀਂ ਮਿਲੀਆਂ, ਜਿਸ ਕਰਕੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਵਿਦਿਆਰਥੀ ਕਿਸ ਤਰੀਕੇ ਦੇ ਨਾਲ ਆਪਣੇ ਜਿਹੜੇ ਹੈ ਉਹ ਪੜ੍ਹਾਈ ਕਰ ਰਹੇ ਹੋਣਗੇ ਜਾਂ ਆਪਣੇ ਇੰਤਜ਼ਾਮਾਤ ਕਰ ਰਹੇ ਹੋਣਗੇ। ਜਾਂ ਤਾਂ ਉਹਨਾਂ ਨੂੰ ਬਾਹਰੋਂ ਖਰੀਦਣੀਆਂ ਪੈਂਦੀਆਂ ਹੋਣਗੀਆਂ ਜਾਂ ਉਹਨਾਂ ਦੀ ਪੜ੍ਹਾਈ ਇਸ ਦੇ ਨਾਲ ਪ੍ਰਭਾਵਿਤ ਹੋ ਰਹੀ ਹੋਵੇਗੀ। ਤਾਂ ਹਾਈ ਕੋਰਟ ਨੇ Punjab ਸਰਕਾਰ ਤੇ ਚੰਡੀਗੜ੍ਹ ਪ੍ਰਸ਼ਾਸਨ ਤੋਂ ਜਵਾਬ ਮੰਗਿਆ ਔਰ ਦੋ ਦਿਨਾਂ ਦਾ ਸਮਾਂ ਦਿੱਤਾ ਗਿਆ। ਦੋ ਦਿਨਾਂ ਦੇ ਅੰਦਰ ਜਵਾਬ ਦਾਖਲ ਕਰਨ ਦੇ ਨਿਰਦੇਸ਼ ਕੀਤੇ ਗਏ ਨੇ। ਜੇ ਜਵਾਬ ਨਾ ਦਿੱਤਾ ਤਾਂ ਚੀਫ ਸੈਕਟਰੀ ਤਲਬ ਹੋ ਸਕਦੇ ਨੇ। ਇਹ ਹਾਈ ਕੋਰਟ ਨੇ ਹੀਅਰਿੰਗ ਕਰਦੇ ਹੋਏ ਇਸ ਮੈਟਰ ਦੇ ਵਿੱਚ Punjab ਸਰਕਾਰ ਤੇ ਪ੍ਰਸ਼ਾਸਨ ਤੋਂ ਜਵਾਬ ਮੰਗਿਆ। ਤੇ Punjab ਦੇ ਸਕੂਲਾਂ ਦੇ ਵਿੱਚ ਮੁਫਤ ਕਿਤਾਬਾਂ ਜਿਹੜੀਆਂ ਨੇ ਹਾਲੇ ਤੱਕ ਨਹੀਂ ਮਿਲੀਆਂ। ਸੈਸ਼ਨ ਅੱਧਾ ਲੰਘ ਗਿਆ, ਲੇਕਿਨ ਅਜੇ ਤੱਕ ਵਿਦਿਆਰਥੀਆਂ ਨੂੰ ਕਿਤਾਬਾਂ ਜਿਹੜੀਆਂ ਨੇ ਨਹੀਂ ਦਿੱਤੀਆਂ ਗਈਆਂ। ਤਾਂ ਹਾਈ ਕੋਰਟ ਨੇ ਇਸ ਬਾਬਤ ਨੋਟਿਸ ਜਾਰੀ ਕੀਤਾ। ਦਰਅਸਲ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚਿਆ ਸੀ। Punjab Haryana ਹਾਈ ਕੋਰਟ ਦੇ ਵੱਲੋਂ ਇਹ ਨੋਟਿਸ ਜਾਰੀ ਕੀਤਾ ਗਿਆ ਚੰਡੀਗੜ੍ਹ ਪ੍ਰਸ਼ਾਸਨ ਤੇ ਸਰਕਾਰ ਨੂੰ, ਤੇ ਉਹਨਾਂ ਤੋਂ ਜਵਾਬ ਵੀ ਜਿਹੜਾ ਮੰਗਿਆ ਗਿਆ। ਅੱਠਵੀਂ ਤੱਕ, ਅੱਠਵੀਂ ਗ੍ਰੇਡ ਤੱਕ ਦੇ ਵਿਦਿਆਰਥੀਆਂ ਨੂੰ ਮੁਫਤ ਕਿਤਾਬਾਂ ਜਿਹੜੀਆਂ ਨੇ ਨਹੀਂ ਮਿਲੀਆਂ। ਵਿਦਿਆਰਥੀਆਂ ਦਾ ਅੱਧਾ ਸੈਸ਼ਨ ਵੀ ਖਤਮ ਹੋ ਗਿਆ, ਲੇਕਿਨ ਅਜੇ ਤੱਕ ਉਹਨਾਂ ਨੂੰ ਕਿਤਾਬਾਂ ਨਹੀਂ ਮਿਲੀਆਂ, ਜਿਸ ਕਰਕੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਵਿਦਿਆਰਥੀ ਕਿਸ ਤਰੀਕੇ ਦੇ ਨਾਲ ਆਪਣੇ ਜਿਹੜੇ ਹੈ ਉਹ ਪੜ੍ਹਾਈ ਕਰ ਰਹੇ ਹੋਣਗੇ ਜਾਂ ਆਪਣੇ ਇੰਤਜ਼ਾਮਾਤ ਕਰ ਰਹੇ ਹੋਣਗੇ। ਜਾਂ ਤਾਂ ਉਹਨਾਂ ਨੂੰ ਬਾਹਰੋਂ ਖਰੀਦਣੀਆਂ ਪੈਂਦੀਆਂ ਹੋਣਗੀਆਂ ਜਾਂ ਉਹਨਾਂ ਦੀ ਪੜ੍ਹਾਈ ਇਸ ਦੇ ਨਾਲ ਪ੍ਰਭਾਵਿਤ ਹੋ ਰਹੀ ਹੋਵੇਗੀ। ਤਾਂ ਹਾਈ ਕੋਰਟ ਨੇ Punjab ਸਰਕਾਰ ਤੇ ਚੰਡੀਗੜ੍ਹ ਪ੍ਰਸ਼ਾਸਨ ਤੋਂ ਜਵਾਬ ਮੰਗਿਆ ਔਰ ਦੋ ਦਿਨਾਂ ਦਾ ਸਮਾਂ ਦਿੱਤਾ ਗਿਆ। ਦੋ ਦਿਨਾਂ ਦੇ ਅੰਦਰ ਜਵਾਬ ਦਾਖਲ ਕਰਨ ਦੇ ਨਿਰਦੇਸ਼ ਕੀਤੇ ਗਏ ਨੇ। ਜੇ ਜਵਾਬ ਨਾ ਦਿੱਤਾ ਤਾਂ ਚੀਫ ਸੈਕਟਰੀ ਤਲਬ ਹੋ ਸਕਦੇ ਨੇ। ਇਹ ਹਾਈ ਕੋਰਟ ਨੇ ਹੀਅਰਿੰਗ ਕਰਦੇ ਹੋਏ ਇਸ ਮੈਟਰ ਦੇ ਵਿੱਚ Punjab ਸਰਕਾਰ ਤੇ ਪ੍ਰਸ਼ਾਸਨ ਤੋਂ ਜਵਾਬ ਮੰਗਿਆ। ਤੇ Punjab ਦੇ ਸਕੂਲਾਂ ਦੇ ਵਿੱਚ ਮੁਫਤ ਕਿਤਾਬਾਂ ਜਿਹੜੀਆਂ ਨੇ ਹਾਲੇ ਤੱਕ ਨਹੀਂ ਮਿਲੀਆਂ। ਸੈਸ਼ਨ ਅੱਧਾ ਲੰਘ ਗਿਆ, ਲੇਕਿਨ ਅਜੇ ਤੱਕ ਵਿਦਿਆਰਥੀਆਂ ਨੂੰ ਕਿਤਾਬਾਂ ਜਿਹੜੀਆਂ ਨੇ ਨਹੀਂ ਦਿੱਤੀਆਂ ਗਈਆਂ। ਤਾਂ ਹਾਈ ਕੋਰਟ ਨੇ ਇਸ ਬਾਬਤ ਨੋਟਿਸ ਜਾਰੀ ਕੀਤਾ। ਦਰਅਸਲ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚਿਆ ਸੀ। Punjab Haryana ਹਾਈ ਕੋਰਟ ਦੇ ਵੱਲੋਂ ਇਹ ਨੋਟਿਸ ਜਾਰੀ ਕੀਤਾ ਗਿਆ ਚੰਡੀਗੜ੍ਹ ਪ੍ਰਸ਼ਾਸਨ ਤੇ ਸਰਕਾਰ ਨੂੰ, ਤੇ ਉਹਨਾਂ ਤੋਂ ਜਵਾਬ ਵੀ ਜਿਹੜਾ ਮੰਗਿਆ ਗਿਆ। ਅੱਠਵੀਂ ਤੱਕ, ਅੱਠਵੀਂ ਗ੍ਰੇਡ ਤੱਕ ਦੇ ਵਿਦਿਆਰਥੀਆਂ ਨੂੰ ਮੁਫਤ ਕਿਤਾਬਾਂ ਜਿਹੜੀਆਂ ਨੇ ਨਹੀਂ ਮਿਲੀਆਂ। ਵਿਦਿਆਰਥੀਆਂ ਦਾ ਅੱਧਾ ਸੈਸ਼ਨ ਵੀ ਖਤਮ ਹੋ ਗਿਆ, ਲੇਕਿਨ ਅਜੇ ਤੱਕ ਉਹਨਾਂ ਨੂੰ ਕਿਤਾਬਾਂ ਨਹੀਂ ਮਿਲੀਆਂ, ਜਿਸ ਕਰਕੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਵਿਦਿਆਰਥੀ ਕਿਸ ਤਰੀਕੇ ਦੇ ਨਾਲ ਆਪਣੇ ਜਿਹੜੇ ਹੈ ਉਹ ਪੜ੍ਹਾਈ ਕਰ ਰਹੇ ਹੋਣਗੇ ਜਾਂ ਆਪਣੇ ਇੰਤਜ਼ਾਮਾਤ ਕਰ ਰਹੇ ਹੋਣਗੇ, ਜਾਂ ਤਾਂ ਉਹਨਾਂ ਨੂੰ ਬਾਹਰੋਂ ਖਰੀਦਣੀਆਂ ਪੈਂਦੀਆਂ ਹੋਣਗੀਆਂ ਜਾਂ ਉਹਨਾਂ ਦੀ ਪੜ੍ਹਾਈ ਇਸ ਦੇ ਨਾਲ ਪ੍ਰਭਾਵਿਤ ਹੋ ਰਹੀ ਹੋਵੇਗੀ। ਤਾਂ ਹਾਈ ਕੋਰਟ ਨੇ Punjab ਸਰਕਾਰ ਤੇ ਚੰਡੀਗੜ੍ਹ ਪ੍ਰਸ਼ਾਸਨ ਤੋਂ ਜਵਾਬ ਮੰਗਿਆ ਔਰ ਦੋ ਦਿਨਾਂ ਦਾ ਸਮਾਂ ਦਿੱਤਾ ਗਿਆ। ਦੋ ਦਿਨਾਂ ਦੇ ਅੰਦਰ ਜਵਾਬ ਦਾਖਲ ਕਰਨ ਦੇ ਨਿਰਦੇਸ਼ ਕੀਤੇ ਗਏ ਨੇ। ਜੇ ਜਵਾਬ ਨਾ ਦਿੱਤਾ ਤਾਂ ਚੀਫ ਸੈਕਟਰੀ ਤਲਬ ਹੋ ਸਕਦੇ ਨੇ। ਇਹ ਹਾਈ ਕੋਰਟ ਨੇ ਹੀਅਰਿੰਗ ਕਰਦੇ ਹੋਏ ਇਸ ਮੈਟਰ ਦੇ ਵਿੱਚ Punjab ਸਰਕਾਰ ਤੇ ਪ੍ਰਸ਼ਾਸਨ ਤੋਂ ਜਵਾਬ ਮੰਗਿਆ।